ਧੰਨ ਗੁਰੂ ਨਾਨਕ ਦੇਵ ਜੀ ਜਗਤ ਵਿੱਚ ਆਏ, ਮਹਾਰਾਜ ਨੇ ਵੇਖਿਆ ਲੋਕਾਂ ਨੂੰ ਖੇਹ ਉਡਾਉਂਦਿਆਂ, ਚਿੱਕੜ ਪਾਉਂਦਿਆਂ, ਰੰਗ ਸੁੱਟਦਿਆਂ। ਮੇਰੇ ਹਜ਼ੂਰ ਕਹਿੰਦੇ ਨੇ, ਭਲਿਓ ਲੋਕੋ, ਹੋਲਕਾ ਥਾਂ ਥਾਂ ਫਿਰਦੀ ਐ, ਹਰਨਾਕਸ਼ ਥਾਂ ਥਾਂ ਫਿਰਦੇ ਨੇ, ਸੰਡਾ ਮਰਕਾ ਥਾਂ ਥਾਂ ਫਿਰਦੇ ਨੇ, prehlad ਨਜ਼ਰ ਨਹੀਂ ਆਉਂਦਾ। ਤੇ ਫਿਰ ਸਤਿਗੁਰਾਂ ਨੇ ਉਹ ਬਿਧ ਰਚੀ ਕਿ ਜਿਸ ਬਿਧ prehlad ਪੈਦਾ ਹੋਣ। ਇਹ ਸਾਰੀ ਸਾਖੀ ਦੇ ਵਿੱਚ ਬਿੰਬ ਨੇ, ਪ੍ਰਤੀਕ ਨੇ। ਜਿਹੜਾ ਹਰਨਾਕਸ਼ ਹੈ ਨਾ, ਉਹ ਪ੍ਰਤੀਕ ਹੈ ਇੱਕ ਜ਼ਾਲਮ ਤੇ ਅਹੰਕਾਰੀ ਹੁਕਮਰਾਨ ਦਾ। ਦਾਸ ਨੇ ਸ਼ਹੀਦਾਂ ਸਾਹਿਬ ਵੀ ਬੇਨਤੀ ਕੀਤੀ ਅੱਜ। ਆਪਾਂ ਪੜ੍ਹਦੇ ਨਾ ਵੀ ਹਰਨਾਕਸ਼ ਕੀ ਕਹਿੰਦਾ ਸੀ ਵੀ ਕੀ ਪੜ੍ਹੋ ਬੱਚਿਆਂ ਨੂੰ, ਉਹ ਕਹਿੰਦਾ ਜਲੇ ਹਰਨਾਕਸ਼ ਥਲੇ ਹਰਨਾਕਸ਼। ਇਹਦਾ ਮਤਲਬ ਪਤਾ ਕੀ ਹੈ? ਇਹ ਤਾਂ ਇੱਕ ਵਾਕ 'ਚ ਉਹਦੇ ਕੁੱਜੇ 'ਚ ਸਮੁੰਦਰ ਬੰਦ ਕਰ ਦਿੱਤਾ ਹੈ। ਤਾਂ ਇਹਦੀ ਵਿਆਖਿਆ ਕੀ ਹੋਵੇਗੀ? ਸੜਕਾਂ ਤੇ ਜਾਓ ਤੇ ਹਰਨਾਕਸ਼, ਬੱਚਿਆਂ ਦੀਆਂ ਕਿਤਾਬਾਂ ਖੋਲੋ ਤੇ ਹਰਨਾਕਸ਼, ਮੋਬਾਈਲ ਖੋਲੋ ਤੇ ਹਰਨਾਕਸ਼, ਟੀਵੀ ਖੋਲੋ ਤੇ ਹਰਨਾਕਸ਼, ਜਿੱਥੇ ਮਰਜ਼ੀ ਚਲੇ ਜਾਓ ਕਹਿੰਦਾ ਮੈਂ ਹੀ ਮੈਂ, ਮੈਂ ਹੀ ਮੈਂ। ਇਹ ਹਰਨਾਕਸ਼ ਵਾਲੀ ਬਿਰਤੀ ਹੈ। ਜਿਹੜਾ ਤਖਤ ਤੇ ਬਹਿ ਗਿਆ ਨਾ, ਉਹ ਕਹਿੰਦਾ ਬਸ ਮੈਂ ਹੀ ਮੈਂ, ਸਭ ਥਾਵਾਂ ਤੇ ਮੈਂ, ਸਭ ਥਾਵਾਂ ਤੇ ਮੈਂ, ਤੁਹਾਨੂੰ ਰੋਟੀ ਦੇਣ ਵਾਲਾ ਮੈਂ, ਤੁਹਾਨੂੰ ਪਾਣੀ ਪਿਆਉਣ ਵਾਲਾ ਮੈਂ, ਤੁਹਾਨੂੰ ਸਾਹ ਦੇਣ ਵਾਲਾ ਮੈਂ, ਸਾਰਾ ਕੁਝ ਮੈਂ ਹੀ ਮੈਂ। ਇਹੀ ਹੈ ਜਲੈ ਹਰਨਾਕਸ਼ ਥਲੇ ਹਰਨਾਕਸ਼, ਮੇਰੇ ਤੋਂ ਬਿਨਾਂ ਕੋਈ ਨਹੀਂ। ਤੇ ਜੇ ਕਿਸੇ ਨੇ ਉਹਦੇ ਤੋਂ ਉਲਟ ਗੱਲ ਕਹਿ ਦਿੱਤੀ ਜਿਹੜੀ ਉਹਨੂੰ ਪਸੰਦ ਨਾ ਆਵੇ, ਤੇ ਫੇਰ ਕੀ ਹੁੰਦਾ ਭਲਾ? ਆਪਾਂ ਵੇਖਿਆ ਹੀ ਆ ਫਿਰ ਵੀ ਲਾਗੇ ਬੰਨੇ ਵੀ ਨਹੀਂ ਜਿੱਥੇ ਟੱਬਰ ਮੁਲਾਕਾਤ ਤੇ ਚਲਾ ਜਾਏ। ਉਹ ਬਚਨ ਯਾਦ ਆਇਆ ਮੈਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ, ਮਹਾਂਪੁਰਖ ਬੈਠੇ ਹੋ ਇਸੇ ਸਾਖੀ ਵਿੱਚ ਹੀ। ਤੇ ਸਾਧ ਸੰਗਤ ਜੀ, ਧੰਨ ਗੁਰੂ ਅਮਰਦਾਸ ਜੀ ਨੇ ਬਚਨ ਕੀਤਾ, prehlad ਕੋਠੇ ਵਿੱਚ ਰਾਖਿਆ ਬਾਰ ਦੀਆ ਤਾਲਾ। ਕੋ prehlad ਉੱਠੇ ਤਾਂ ਸਹੀ, ਕੋਠੜੀਆਂ ਹਰਨਾਕਸ਼ਾਂ ਨੇ ਪਹਿਲਾਂ ਹੀ ਤਿਆਰ ਕੀਤੀਆਂ ਨੇ, ਪਕੜ ਕੇ ਦਿਓ ਵਿੱਚ। prehlad ਕੋਠੇ ਵਿੱਚ ਰੱਖਿਆ ਬਾਰ ਦੀਆ ਤਾਲਾ। ਪਰ ਕੁਰਬਾਨ ਜਾਈਏ prehlad ਤੋਂ, ਜਦੋਂ ਕਈ ਦਿਨ ਵਿੱਚ ਰੱਖਿਆ, ਆਖਿਆ ਤਰਲੇ ਲਵੇਗਾ, ਰੋਵੇਗਾ। ਇਹੀ ਚਾਹੁੰਦਾ ਹੁੰਦਾ ਹਰਨਾਕਸ਼, ਇਹ ਰੋਵੇ, ਇਹ ਤਰਲੇ ਲਵੇ। ਆ ਪਿੱਛੇ ਜਾਏ ਨਾ, ਕੁਝ ਮਹੀਨੇ ਹੀ ਹੋਏ ਨੇ, ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਕੁਰਬਾਨ ਜਾਈਏ ਉਹਨਾਂ ਗੁਰਮੁਖਾਂ ਤੋਂ। ਉਹਨਾਂ ਨੇ ਕਿਹਾ ਵੀ ਮੈਨੂੰ ਫਾਂਸੀ ਦੇਣੀ ਆ ਤੇ ਦਿਓ, ਵਿਚਕਾਏ ਕਿਉਂ ਲਮਕਾਈ ਬੈਠੇ ਹੋ, ਇੱਕ ਪਾਸੇ ਲਾਓ। ਤੇ ਸਾਧ ਸੰਗਤ ਜੀ, ਇਤਿਹਾਸ ਦੀ ਵਾਰਤਾ ਮੁੜ ਮੁੜ ਦੁਹਰਾਈ ਜਾਂਦੀ ਹੈ। ਉਹ ਕਹਿੰਦੇ ਮਾਫੀ ਨਹੀਂ ਮੰਗਦਾ, ਮਾਫੀ ਮੰਗ ਲਵੇ, ਝੁਕ ਜਾਵੇ, ਕਵੇ ਜੋ ਕੀਤਾ ਗਲਤ ਕੀਤਾ, ਕਵੇ ਮੈਂ ਤੁਹਾਡੇ ਨਾਲ ਮਿਲ ਕੇ ਚੱਲਾਂਗਾ, ਕਵੇ ਮੈਂ ਤੁਹਾਡੇ ਨਾਲ ਲਾਵਾਂਗਾ ਨਾਰੇ ਜਿਹੜੇ ਕਹੋਗੇ ਹੁਣੇ ਹੀ ਕੱਢ ਲੈਨੇ ਆ, ਕੱਢਾਂਗੇ ਨਹੀਂ, ਸਿਕਿਉਰਟੀਆਂ ਵੀ ਦੇਵਾਂਗੇ, ਅਹੁਦੇ ਵੀ ਦੇ ਦਿਆਂਗੇ, ਗੱਡੀਆਂ ਵੀ ਦੇ ਦਿਆਂਗੇ, ਕੋਠੀਆਂ ਵੀ ਦੇ ਦਿਆਂਗੇ। ਇਹੀ ਸਵਾਲ ਤੇ ਸੁੱਚਾ ਨੰਦ ਨੇ ਸਾਹਿਬਜ਼ਾਦਿਆਂ ਨੂੰ ਕੀਤਾ ਸੀ। ਇਹੀ ਸੀ, ਪੁੱਤਰੋ ਗੁਰੂ ਦਿਓ ਲਾਲੋ, ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ? ਤੇ ਆਖਿਆ ਸੀ ਜੰਗਲੀ ਪਹਾੜੀ ਵੜਾਂਗੇ, ਸਿੰਘ ਇਕੱਠੇ ਕਰਾਂਗੇ, ਘੋੜਿਆਂ ਤੇ ਚੜਾਂਗੇ ਤੇ ਨਾਲ ਤੁਹਾਡੇ ਲੜਾਂਗੇ। ਉਹਨਾਂ ਕਿਹਾ ਇਹਨਾਂ ਨੂੰ ਛੱਡਣ ਦੀ ਗਲਤੀ ਨਾ ਕਰਿਓ। ਅੱਜ ਵੀ ਗੁਰੂ ਦੇ ਪੁੱਤ ਉੱਥੇ ਖਲੋਤੇ ਨੇ, ਅੱਜ ਵੀ ਪਾਪੀ ਸੁੱਚਾ ਨੰਦ ਆਪਣੀ ਥਾਂ ਤੇ ਖਲੋਤਾ।
ਅੱਜ ਵੀ ਪਾਪੀ ਸੁੱਚਾ ਨੰਦ ਵਜੀਦੇ ਦੇ ਸਨਮੁਖ ਹੋ ਕੇ ਕਹਿੰਦਾ ਹੈ, ਖਾਨ ਬਹਾਦਰ, ਇਹਨਾਂ ਨੂੰ ਛੱਡਣ ਦੀ ਗਲਤੀ ਨਾ ਕਰਿਓ, ਇਹ ਤੁਹਾਡਾ ਤਖਤਾ ਪਲਟਾ ਦੇਣਗੇ। ਅੱਜ ਵੀ ਵਜ਼ੀਰ ਖਾਨ ਉਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਹੁਕਮ ਦਿੰਦਾ ਹੈ, ਪਰ ਅਫਸੋਸ ਅੱਜ ਕਿਤੇ ਮਲੇਰ ਕੋਟਲੀਆ ਸ਼ੇਰ ਮੁਹੰਮਦ ਨਹੀਂ ਨਜ਼ਰ ਆਉਂਦਾ ਜਿਹੜਾ ਹਾ ਦਾ ਨਾਰਾ ਮਾਰੇ, ਕਿਤੇ ਨਹੀਂ ਨਜ਼ਰ ਆਉਂਦਾ। ਕਿਉਂ? ਸ਼ਾਇਦ ਉਸ ਦਿਨ ਦੇ ਵਜ਼ੀਰ ਖਾਨ ਨੇ ਮਲੇਰ ਕੋਟਲੀਏ ਨੂੰ ਸਹਾਰ ਲਿਆ ਸੀ, ਅੱਜ ਦੇ ਵਜੀਦੇ ਕੋਲੋਂ ਮਲੇਰ ਕੋਟਲੀਏ ਦਾ ਹਾ ਦਾ ਨਾਰਾ ਵੀ ਨਹੀਂ ਸਹਾਰਿਆ ਜਾਣਾ। ਉਹ ਕਹਿੰਦੇ ਇਹਨੂੰ ਵੀ ਨਾਲ ਹੀ ਅੰਦਰ ਦਿਓ, ਇਹ ਕੀ ਕਰਦਾ, ਇਹਨੂੰ ਵੀ ਸਾਹਿਬਜ਼ਾਦਿਆਂ ਦੇ ਨਾਲ ਹੀ ਅੰਦਰ ਕਰ। ਹਰਨਾਕਸ਼ ਬਰਦਾਸ਼ਤ ਨਹੀਂ ਕਰ ਸਕਦਾ। ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੇਗਾ, ਉਹਨੂੰ ਬਗਾਵਤ ਦੀ ਗੁੜ੍ਹਤੀ ਮਿਲ ਜਾਏਗੀ। ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਜਾਣਾ ਹੈ ਨਾ, ਉਹਨੂੰ ਬਗਾਵਤ ਦੀ ਗੁੜ੍ਹਤੀ ਮਿਲ ਜਾਣੀ ਹੈ। ਉਹਨੇ ਹਰਨਾਕਸ਼ ਦਾ ਬੀਬਾ ਪੁੱਤ ਕਦੇ ਨਹੀਂ ਬਣਨਾ, ਉਹ ਤਾਂ ਬਾਗੀ ਬਣੇਗਾ।